ਅੱਜ ਮਾਨਯੋਗ ਸੁਪਰੀਮ ਕੋਰਟ ਆਫ ਇੰਡੀਆ ਨੇ ਦਿੱਲੀ ਦੇ ਮੁੱਖ ਮੰਤਰੀ ਸਾਡੇ ਸਤਿਕਾਰਯੋਗ ਅਰਵਿੰਦ ਕੇਜਰੀਵਾਲ ਜੀ ਨੂੰ ਜਮਾਨਤ ਦਿੱਤੀ ਹੈ। ਸੋ ਮੈਂ ਆਨਰੇਬਲ ਸੁਪਰੀਮ ਕੋਰਟ ਦਾ ਜਿੱਥੇ ਧੰਨਵਾਦ ਕਰਦਾ, ਉੱਥੇ ਸਾਰੇ ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ ਵਧਾਈ ਦਿੰਦਾ ਕਿ ਅੱਜ ਸਾਡੇ ਸੁਪਰੀਮੋ ਸਾਡੇ ਵਿੱਚ ਹੋਣਗੇ ਤੇ ਆਉਣ ਵਾਲੀ ਜੋ ਹਰਿਆਣਾ ਦੀਆਂ ਚੋਣਾਂ ਨੇ, ਉਹਦੇ ਵਿੱਚ ਇੱਕ ਬਹੁਤ ਵੱਡਾ ਰੋਲ ਹੈ ਜਿਹੜਾ ਉਹ ਅਰਵਿੰਦ ਕੇਜਰੀਵਾਲ ਜੀ ਅਦਾ ਕਰਨਗੇ। ਜਿੱਥੇ ਮੈਂ ਧੰਨਵਾਦ ਕਰਦਾ ਸੁਪਰੀਮ ਕੋਰਟ ਦਾ ਤੇ ਸਾਡੇ ਵਰਕਰਾਂ ਦਾ, ਜਿਨ੍ਹਾਂ ਨੇ ਬਹੁਤ ਪਿਛਲੇ ਸਮੇਂ ਦੇ ਵਿੱਚ ਸੰਜਮ ਤੋਂ ਕੰਮ ਲਿਆ। ਅਦਾਲਤ ਤੇ ਸਾਰਿਆਂ ਨੂੰ ਭਰੋਸਾ ਸੀ, ਨਿਆਂ ਪ੍ਰਕਿਰਿਆ ਤੇ ਭਰੋਸਾ ਸੀ ਤੇ ਆਖਿਰ ਸੱਚ ਦੀ ਜਿੱਤ ਹੋਈ ਹੈ। ਜੋ ਫੈਸਲਾ ਆਇਆ ਹੈ, ਮਾਣਯੋਗ ਜੱਜ ਸਾਹਿਬ ਨੇ ਜੋ ਟਿੱਪਣੀ ਕੀਤੀ ਹੈ, ਉਹ ਵੀ ਇੱਕ ਵੈਸੇ ਸਾਰਾ ਹਲੇ ਫੈਸਲਾ ਆਉਣਾ ਜਿਹੜਾ ਪੜ੍ਹਿਆ ਜਾਣਾ ਹੈ, ਪਰ ਜੋ ਦੱਸਿਆ ਗਿਆ ਹੈ ਕਿ ਈਡੀ ਤੇ ਸੀਬੀਆਈ ਤੇ ਵੀ ਉਹਨਾਂ ਨੇ ਸਵਾਲ ਚੁੱਕੇ ਆ। ਸੋ ਕੇਂਦਰ ਸਰਕਾਰ ਨੂੰ ਇਹ ਸਮਝਣਾ ਚਾਹੀਦਾ ਕਿ ਇੰਡੀਆ ਸਭ ਤੋਂ ਵੱਡਾ ਲੋਕਤੰਤਰ ਹੈ ਸੰਸਾਰ ਦਾ। ਇੱਥੇ ਤਾਨਾਸ਼ਾਹੀ ਨਹੀਂ ਚੱਲ ਸਕਦੀ। ਇੱਥੇ ਅਦਾਲਤਾਂ ਨੇ, ਇੰਡੀਪੈਂਡੈਂਟ ਨੇ। ਸੋ ਜੋ ਇਹ ਇੱਕ ਸੁਪਨਾ ਸੰਜੋਈ ਬੈਠੀ ਹੈ ਕੇਂਦਰ ਦੀ ਸਰਕਾਰ ਕਿ ਅਸੀਂ ਬਲ ਛਲ ਕਪਟ ਦੇ ਨਾਲ ਅਰਵਿੰਦ ਕੇਜਰੀਵਾਲ ਜੀ ਨੂੰ ਤੇ ਆਮ ਆਦਮੀ ਪਾਰਟੀ ਨੂੰ ਅਸੀਂ ਦੱਬ ਲਾਂਗੇ, ਇਹਨਾਂ ਦੇ ਆਗੂਆਂ ਨੂੰ ਗ੍ਰਿਫਤਾਰ ਕਰਕੇ ਵਰਕਰਾਂ ਨੂੰ ਦਾ ਹੌਸਲਾ ਅਸੀਂ ਪਸਤ ਕਰ ਦਿਆਂਗੇ, ਇਹ ਸਾਰੀਆਂ ਗੱਲਾਂ ਗਲਤ ਨੇ। ਇਹਨਾਂ ਨੂੰ ਸਬਕ ਸਿੱਖਣਾ ਚਾਹੀਦਾ। ਆਮ ਆਦਮੀ ਪਾਰਟੀ ਅਰਵਿੰਦ ਕੇਜਰੀਵਾਲ ਜੀ ਦੇ ਨੇਤਰਤਵ ਦੇ ਵਿੱਚ ਹਮੇਸ਼ਾ ਅੱਗੇ ਵਧੀ ਹੈ ਤੇ ਅੱਗੇ ਵਧਦੀ ਰਹੇਗੀ।